ਸਤਿ ਸ੍ਰੀ ਅਕਾਲ ਦੋਸਤੋ, ਮੈਂ ਥਾਰਾ ਬਾਈ ਚਰਨ ਪੁਆਧੀ, ਥਾਰੇ ਅੱਗਾ ਇੱਕ ਨਿਵੇਕਲੀ ਸੀ ਕਵਿਤਾ ਬਣਾਣ ਕੀ ਕੋਸ਼ਟ ਕਰੀ ਆ। ਕੱਲ ਮੈਨੂੰ ਨਾਭੇ ਵੱਲ ਜਾਣ ਕਾ ਮੌਕਾ ਮਿਲਿਆ। ਆਉਂਦੀ ਹਾਣਾ ਮੈਨੂੰ ਇੱਕ ਬੱਸ ਮਾ ਤੇ ਜੋ ਟਿਕਟ ਮਿਲਿਆ, ਜਿਸ ਮਾ ਬਹੁਤ ਸਾਰੇ ਪਿੰਡਾਂ ਕੇ ਨਾਮ ਲਿਖੇ ਹੁਏ ਤੇ। ਮੰਨੇ ਉਸ ਪਰ ਇੱਕ ਟੋਟਕੜਾ ਜੋੜਿਆ, ਸ਼ਾਇਦ ਥਾਰੇ ਪਸੰਦ ਆਵਾਗਾ ਵੀ ਬੱਸ ਚੱਲੀ ਆ ਸ਼ਿਵ ਮੋਟਰ, ਲਾਲੜੂ ਤੋਂ ਵੀ ਜੀਰਕਪੁਰ, ਲੈਲੀ ਦੱਪੜ, ਘੋਲੂ ਮਾਜਰਾ, ਜਵਾਲਾ ਡੇਰਾ ਬਸੀ ਭਾਂਖਰਪੁਰ, ਛੱਤਬੀੜ ਤੋਂ ਪਟਿਆਲਾ, ਬਨੂੜ ਰਾਜਪੁਰਾ, ਗੰਢਿਆਂ ਖੇੜੀ, ਕੌਲੀ ਬਹਾਦਰਗੜ੍ਹ ਤੋਂ ਵਿਦਿਆਲਾ, ਪਸਿਆਣੇ ਤੋਂ ਸਮਾਣਾ, ਸਬਾਜਪੁਰ, ਢਕੜੱਬਾ, ਚੌਂਟ ਖੇੜੀ, ਸੂਲਰ, ਸ਼ੇਰ ਮਾਜਰਾ, ਮੈਣ, ਭਾਨਰੀ, ਭਾਨਰਾ, ਲਗੜੋਈ, ਡਰੌਲੀ, ਡਰੌਲਾ, ਤੁੱਲੇਵਾਲ, ਰਾਮਾ ਢੈਂਠਲ ਤੋਂ ਬਈ ਫਤਿਹਪੁਰ, ਬੱਸ ਚੱਲੀ ਆ ਸ਼ਿਵ ਮੋਟਰ। ਸਮਾਣੇ ਤੋਂ ਬਈ ਭੇੜਪੁਰੀ, ਘਰਾਟ ਗੁੱਜਰਾਂ, ਖਨਾਲ ਦਿਆਲਗੜ੍ਹ, ਕਮਾਲਪੁਰ, ਘਨੌਰ, ਬੱਲਬਗੜ੍ਹ, ਕੁਲਾਰਾਂ ਕੋਟਲਾ।